ਸਾਰਿਆਂ ਦਾ ਤਹਿ ਦਿਲ ਤੋਂ ਸਵਾਗਤ ਹੈ ਸਾਡੇ ਪਵਨ ਕੁਮਾਰ ਟੀਨੂ ਜੀ ਦਾ। ਦੂਸਰਾ ਸਾਡੀ
ਜਲੰਧਰ ਲੋਕ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਵਨ ਕੁਮਾਰ ਟੀਨੂੰ ਦੇ ਹੱਕ ਵਿੱਚ ਦੀਪਨਗਰ ਵਿੱਚ ਆਪ ਆਗੂ ਮੋਂਟੂ ਸੱਭਰਵਾਲ ਦੀ ਪ੍ਰਧਾਨਗੀ ਹੇਠ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀ ਹਾਜ਼ਰ ਸਨ। ਇਸ ਮੌਕੇ ਆਪ ਉਮੀਦਵਾਰ ਪਵਨ ਟੀਨੂੰ, ਜਲੰਧਰ ਛਾਉਣੀ ਹਲਕਾ ਇੰਚਾਰਜ ਰਾਜਵਿੰਦਰ ਕੌਰ, ਥਿਆੜਾ ਪ੍ਰਧਾਨ ਮੰਗਲ ਸਿੰਘ ਬਾਸੀ ਆਦਿ ਸਮੇਤ ਕਈ ਆਗੂ ਹਾਜ਼ਰ ਸਨ। ਉਹਨਾਂ ਲੋਕਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਨੇ ਲੋਕ ਭਲਾਈ ਦੇ ਕਈ ਤਰ੍ਹਾਂ ਦੇ ਕੰਮ ਕੀਤੇ ਹਨ ਅਤੇ ਉਹਨਾਂ ਕੰਮਾਂ ਦੀ ਸ਼ਲਾਘਾ ਕੀਤੀ। ਉਹਨਾਂ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਸਰਕਾਰ ਲੋਕਾਂ ਦੀ ਭਲਾਈ ਲਈ ਹੋਰ ਵੀ ਕਈ ਤਰ੍ਹਾਂ ਦੇ ਕੰਮ ਕਰੇਗੀ। ਉਹਨਾਂ ਕੇਂਦਰ ਸਰਕਾਰ ਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਇਹ ਲੋਕਾਂ ਨੂੰ ਪੂਰੀ ਤਰ੍ਹਾਂ ਧੱਕੇਸ਼ਾਹੀ ਕਰ ਰਹੀ ਹੈ, ਜਿਸ ਦਾ ਨਤੀਜਾ ਇਸ ਲੋਕ ਸਭਾ ਚੋਣਾਂ ਵਿੱਚ ਮਿਲ ਜਾਵੇਗਾ। ਪੰਜਾਬ ਦੀਆਂ 13 ਸੀਟਾਂ ਭਾਰੀ ਵੋਟਾਂ ਨਾਲ ਜਿੱਤ ਕੇ ਆਮ ਆਦਮੀ ਪਾਰਟੀ ਦੇ ਸਾਰੇ ਉਮੀਦਵਾਰ ਲੋਕ ਸਭਾ ਵਿੱਚ ਪੰਜਾਬ ਦੇ ਹਿੱਤ ਲਈ ਆਵਾਜ਼ ਬੁਲੰਦ ਕਰਨਗੇ। ਇਸ ਮੌਕੇ ਆਪ ਆਗੂ ਮੋਂਟੂ ਸੱਭਰਵਾਲ ਨੇ ਆਏ ਹੋਏ ਲੋਕਾਂ ਦਾ ਧੰਨਵਾਦ ਕੀਤਾ ਤੇ ਭਰੋਸਾ ਦਿੱਤਾ ਕਿ ਉਹਨਾਂ ਦੇ ਇਲਾਕੇ ਵਿੱਚ ਹਰ ਕੋਈ ਆਮ ਆਦਮੀ ਪਾਰਟੀ ਨੂੰ ਪਸੰਦ ਕਰਦਾ ਹੈ ਅਤੇ ਉਹ ਜਲੰਧਰ ਦੇ ਲੋਕ ਸਭਾ ਉਮੀਦਵਾਰ ਪਵਨ ਕੁਮਾਰ ਟੀਨੂੰ ਨੂੰ ਭਾਰੀ ਵੋਟਾਂ ਨਾਲ ਕਾਮਯਾਬ ਕਰਨਗੇ। ਜਲੰਧਰ ਤੋਂ ਰਿੰਕੂ ਮਹਿਰਾ ਦੀ ਖਾਸ ਰਿਪੋਰਟ।
ਮੈਂ ਆਦਮਪੁਰ ਤੋਂ ਦੋ ਵਾਰ ਐਮਐਲਏ ਦੀ ਸੇਵਾ ਨਿਭਾਈ, ਇਮਾਨਦਾਰੀ ਨਾਲ, ਬਿਨਾਂ ਕਿਸੇ ਨਾਲ ਧੱਕਾ ਕੀਤੇ ਤੇ ਬਿਨਾਂ ਨਸ਼ੇ ਨੂੰ ਬੜ੍ਹਾਵਾ ਦਿੱਤੇ। ਭਗਵੰਤ ਸਿੰਘ ਮਾਨ ਜੀ ਨੇ ਮੈਨੂੰ ਮੌਕਾ ਦਿੱਤਾ ਝਾੜੂ ਦੇ ਨਿਸ਼ਾਨ ਤੇ ਚੋਣ ਲੜਨ ਦਾ। ਮੈਂ ਆਮ ਪਾਰਟੀ ਦੇ ਸਾਰੇ ਲੀਡਰ ਸਾਹਿਬਾਨਾਂ ਦਾ ਧੰਨਵਾਦ ਕਰਦਾ। ਮੁੱਖ ਤੌਰ ਤੇ ਚਾਰ ਪੰਜ ਉਮੀਦਵਾਰ ਚੋਣ ਲੜ ਰਹੇ ਆ। ਦੂਜੀਆਂ ਪਾਰਟੀਆਂ ਦੇ ਉਮੀਦਵਾਰ, ਕਾਂਗਰਸ ਨੂੰ ਤਾਂ ਜਲੰਧਰ ਚੋਂ ਉਮੀਦਵਾਰ ਨਹੀਂ ਲੱਭਿਆ। ਜਲੰਧਰ ਦੇ ਸਾਰੇ ਕਾਂਗਰਸੀ ਨਿਰਾਸ਼ ਬਈ ਕਾਂਗਰਸ ਨੇ ਜਲੰਧਰ ਨੂੰ ਨਲਾਇਕ ਸਾਬਤ ਕਰਤਾ। ਉਹਨਾਂ ਨੂੰ ਉਮੀਦਵਾਰ ਉਹ ਭਦੌੜ ਤੋਂ ਲਿਆਉਣਾ ਪਿਆ, ਮੋਰਿੰਡੇ ਤੋਂ। ਉਹ ਵੀ ਉਹ ਉਮੀਦਵਾਰ ਜਿਹੜਾ ਫੇਲਡ ਚੀਫ ਮਿਨਿਸਟਰ।
ਅੱਜ ਸਾਡੇ ਵਿੱਚ, ਸਾਡੇ ਹਲਕੇ ਕੈਂਟ ਦੇ ਵਿੱਚ ਪਹੁੰਚੇ ਨੇ। ਸੋ ਅਸੀਂ ਇੱਧਰ ਹੋ ਜਾਈਏ, ਸਾਰੇ ਇੱਧਰ ਹੋ ਜਾਈਏ। ਤੁਹਾਨੂੰ ਪਤਾ, ਲੋਕ ਸਭਾ ਦੀ ਇਲੈਕਸ਼ਨ ਦਾ ਜਿਹੜਾ ਬਿਗਲ ਵੱਜ ਚੁੱਕਾ, ਤੁਹਾਡੇ ਅਸੀਂ ਆ ਹੁਣ ਰੋਡ ਤੋਂ ਦੀ ਤੁਰੇ ਆਉਂਦੇ ਸੀ ਤੇ ਉਧਰ ਜਿਹੜੇ ਉਮੀਦਵਾਰ ਕਾਂਗਰਸ ਨੇ ਉਤਾਰੇ ਨੇ ਇੱਥੇ 160 ਕਿਲੋਮੀਟਰ ਤੋਂ ਲਿਆ ਕੇ, ਤੇ ਆ ਰੋਡ ਤੇ ਦੇਖੋ ਤੁਸੀਂ ਰੈਲੀ ਕਰ ਰਹੇ ਆ, 10 ਬੰਦੇ ਆ ਉਹਨਾਂ ਦੇ ਨਾਲ ਰੈਲੀ ਤੇ। ਤੁਸੀਂ ਦੇਖਿਆ ਸਾਰਿਆਂ ਨੇ, ਆ ਨਾਲ ਹੀ ਇੱਥੇ। ਜਦੋਂ ਉਹਨਾਂ ਨੂੰ ਪਤਾ ਲੱਗਦਾ, ਪਤਾ ਨਹੀਂ ਕਿੱਥੋਂ ਪਤਾ ਕਰ ਲੈਂਦੇ ਆ ਕਿ ਪਵਨ ਕੁਮਾਰ ਟੀਨੂ ਜੀ ਦੀ ਜਿਹੜੀ ਮੀਟਿੰਗ ਆ, ਉਹ ਇੱਕ ਅਸੀਂ ਛੋਟੀ ਜਿਹੀ ਮੀਟਿੰਗ ਰੱਖੀ ਦੀ ਆ, ਰੈਲੀ ਦਾ ਰੂਪ ਧਾਰਨ ਕਰ ਜਾਂਦੀ ਆ ਤੇ ਉੱਥੇ ਜਾ ਕੇ ਨਾਲ ਹੀ ਆਪਣਾ ਸਟਾਲ ਲਾ ਲੈਂਦੇ ਆ ਕਿ ਅਸੀਂ ਉਹਨਾਂ ਦੇ ਬੰਦੇ ਇੱਧਰ ਨੂੰ ਖਿੱਚ ਗਏ। ਪਰ ਲੋਕਾਂ ਦਾ ਪਿਆਰ ਆਮ ਆਦਮੀ ਪਾਰਟੀ ਦੇ ਨਾਲ ਆ, ਦੇਖੋ ਬੈਠੇ ਸਾਰੇ।
ਆਮ ਆਦਮੀ ਪਾਰਟੀ! ਆਮ ਆਦਮੀ ਪਾਰਟੀ!
काफिले पे हमला हुआ था, वो हमला नहीं बल्कि राजनीतिक स्टंट था। उन्होंने बताया कि ये हमला नहीं था, ये स्टंट था।
बहुत अफसोसनाक बात है।
नहीं, ये एक स्टंट है। उन्होंने कहा बीजेपी जब चुनाव आते हैं तो ऐसे स्टंट करवाती है।
ये बड़ी निंदनीय है, अफसोसनाक है कि पूर्व सीएम चन्नी ने ये बयान दिया। ये सारी जो आर्मी है और जो हमारे सिपाही हैं, जो सरहद पे राखी करते हैं, उनके और उनके परिवारों को बिल्कुल दुख पहुंचाने वाली बात है। चन्नी जी को भारतीय सेना की शान का ज्ञान नहीं है। इस देश की आन, शान, बान हमारी भारतीय सेना के साथ। जो लोग शहीद हुए पुलवामा में, उनमें पंजाब के भी शहीद थे। ये उन परिवारों के साथ उनके जख्मों पे नमक छिड़कने वाली बात कही है यहाँ के उम्मीदवार चरणजीत चन्नी ने। चन्नी को पंजाब के बारे में पता नहीं। ये पंजाबी हैं, देश के लिए जान कुर्बान कर सकते हैं, लेकिन अगर चन्नी जैसे लोग उसको स्टंट बोलेंगे तो फिर उनके लिए जगह इस देश में नहीं है, नहीं होनी चाहिए।
आज प्रधानमंत्री मोदी ने भी कहा कि जो कांग्रेस है वो पाकिस्तानी प्रेमी है और कहा कि जो पूर्व सीएम ने जो बयान दिया है वो बयान काफ़ी निंदनीय है, क्योंकि इन्होंने जो देश की सेना का अपमान किया है।
देश की सेना का अपमान है, सिर्फ सेना का अपमान नहीं है, पूरे देशवासियों का अपमान है। ये हृदयों को दुख पहुंचाने वाली बात है, उसको तुरंत माफी मांगनी चाहिए।
पीएम के बयान को लेकर कैसे देखते हैं? क्योंकि पीएम ने कांग्रेस पर जो निशाना साधा है, वो कह रहे हैं कि जो कांग्रेस है वो देश हित में नहीं है।
देखिए, उनका अलग बयान है, मैं तो चरणजीत चन्नी का जो बयान है, क्योंकि अब हम जलंधर छावनी में बैठे हैं, ये छावनी इलाका फौजी अफसरों का, फौजी सिपाहियों का इलाका है। तो मैंने पूछा है, देखा है, फौजियों में, उनके परिवारों में बहुत गुस्सा है जो चन्नी ने बयान दिया।
और दूसरी बात की जाए, सीएए को लेकर प्रधानमंत्री मोदी ने कहा है कि जो सीएए कानून है वो धर्म के प्रति नहीं है, वो नागरिकता कानून, लेकिन कांग्रेस जो है उसे गलत दिखा रही है, गलत बता रही है।
देखिए, इस देश में सभी धर्मों को सारे अधिकार।